ਐਨਆਰਆਈ ਮਾਮਲੇਤ ਦੇ ਮੰਤਰੀ ਸਰਦਾਰ ਕੁਲਦੀਪ ਸਿੰਘ ਢਾਲੀਵਾਲ ਦਾ ਕਹਿਣਾ ਕਿ ਐਨਆਰਆਈ ਪਰਿਵਾਰਾਂ ਨਾਲ ਹਰ ਵੇਲੇ ਡਟ ਕੇ ਖੜੀ ਮਾਨ ਸਰਕਾਰ ਹੁਤੇ ਦਬੁਰਜੀ ਅੰਮ੍ਰਿਤਸਰ ਸਾਹਿਬ ਵਿਖੇ ਐਨਆਰਆਈ ਪਰਿਵਾਰ ਦੇ ਘਰ ਤੇ ਜਾਨਲੇਵਾ ਹਮਲਾ ਕਰਨ ਵਾਲੇ ਦੋਸ਼ੀਆਂ ਨੂੰ ਜਲਦ ਫੜ ਕੇ ਕੀਤੀ ਜਾਵੇਗੀ ਕਾਰਵਾਈ ਸਰਬਲ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਉਹ ਪੰਜਾਬ ਦੀ ਧਰਤੀ ਦੇ ਉੱਤੇ ਕਿਸੇ ਵੀ ਐਨਆਰਆਈ ਦੀ ਜਿਹੜਾ ਬਾਹਰ ਬੈਠਾ ਉਹਦੀ ਪ੍ਰੋਪਰਟੀ ਤੇ ਉਹਦੇ ਪਰਿਵਾਰ ਦੇ ਉੱਤੇ ਕਿਸੇ ਨੂੰ ਹੱਥ ਚੁੱਕਣ ਦੀ ਜੜੀ ਆ ਜਾਇਜ਼ ਨਹੀਂ ਦੇਵਾਂਗੇ ਭਾਵੇਂ ਜੋ ਵਤੀ ਅਸੀਂ ਕਾਰਵਾਈ ਕਰਾਂਗੇ ਹੱਥਾਂ ਤੇ ਮੈਂ ਜਾਨਣਾ ਜਿੱਥੇ ਕੋਈ ਜ਼ਮੀਨਾਂ ਜਵਾਨਾਂ ਮਾਲ ਲੈਂਦੇ ਆ ਕੁਝ ਕਰਦੇ ਆ ਥੋੜੇ ਦਿਨ ਪਹਿਲਾਂ ਇੱਥੇ ਮੈਂ ਪਰਿਵਾਰ ਸਦਾ ਤੁਹਾਡੇ ਸਰਪਤਾ ਨੂੰ ਦੇ ਦਿੱਤਾ ਸੋ ਮੈਂ ਤੁਹਾਨੂੰ ਇਹ ਮੈਂ ਇਸ ਕਰਕੇ ਆ ਕਿ ਮੇਰੀ ਡਿਊਟੀ ਹੈ ਇਹ ਮੇਂ ਦੀਆਂ ਭੈਣਾਂ ਨੇ ਇਹਨਾਂ ਦੇ ਪਤੀ ਪਾਜੀ ਪਲਮਜੀਤ ਹੋਣੀ ਤੇ ਪਾਜੀ ਦਸਵਿੰਦਰ ਹੋਣੀ ਸਪੈਨ ਦੇ ਵਿੱਚ ਇਸੇ ਕਰਕੇ ਆਏ ਬਾਦ ਚਾਹ ਦੇ ਦਹਰਨਾਮਾ ਦੀ ਕਿਰਤ ਕਰਦੇ ਆ ਬਈ ਦੀ ਚਾਹੁੰਦੇ ਕਿ ਕੋਈ ਉਹਨਾਂ ਦਾ ਨੁਕਸਾਨ ਹੋਵੇ ਮੈਂ ਐਸਪੀ ਸਾਹਿਬ ਦੇ ਯੂਟੀ ਲਈ ਆ ਫਿਰ ਸੀਪੀ ਸਾਹਿਬ ਨਾਲ ਮੇਰੀ ਗੱਲ ਹੋਈ ਜਦੋਂ ਮੈਂ ਮਤਲਬ ਮੈਂ ਬਾਰਡਰ ਤੇ ਸੀ ਜਦੋਂ ਮੈਂ ਮੈਨੂੰ ਉਹ ਭੇਜੀ ਕਿਸ ਨੇ ਵੀਡੀਓ ਤੇ ਮੈਂ ਉਸੇ ਲਈ ਸਭ ਤੋਂ ਪਹਿਲਾਂ ਸੀਪੀ ਸਾਹਿਬ ਨੂੰ ਕਿਹਾ ਕਿ ਵੀ ਉਹਨੇ ਪਤਾ ਕਰਕੇ ਦੱਸੋ ਔਰ ਸੀਪੀ ਸਾਹਿਬ ਨੇ ਮੈਨੂੰ ਦੱਸਿਆ ਕਿ ਪੁੱਚਾ ਕਰਦੇ ਆ ਆ ਗੱਲ ਹੋਈ ਹੈ ਸੋ ਇਸ ਕਰਕੇ ਜਿਉਂ ਹੀ ਸਾਡੇ ਕੋਲ ਆਈ ਤੁਸੀਂ ਇੱਕ ਤਾਂ ਬੇਦੇ ਮੀਡੀਆ ਵਾਲੇ ਵੀ ਧਿਆਨ ਨਾਲ ਸੁਣ ਜੋ ਇਹ ਸ਼ਿਕਾਇਤ ਸਾਡੇ ਕੰਨਾਂ ਤੱਕ ਪਹੁੰਚੀ ਅਸੀਂ ਉਸੇ ਲਈ ਕਾਰਵਾਈ ਕਰਦੇ ਇੱਕ ਤੋਂ ਪਹਿਲਾਂ ਐਸਐਚਓ ਨੇ ਕਿਉਂ ਨਹੀਂ ਕੀਤੀ ਇਹ ਬੜੀ ਮਾੜੀ ਗੱਲ ਹੈ ਔਰ ਮੈਂ ਐਸਐਚਓ ਦੇ ਖਿਲਾਫ ਮਤਲਬ ਜਿਹੜਾ ਸੀਪੀ ਸਾਹਿਬ ਨੂੰ ਵੀ ਲਿਖੂਗਾ ਤੇ ਪੰਜਾਬ ਦੇ ਡੀਪੀ ਨੂੰ ਲਿਖੂਗਾ ਕਿ ਇਹੋ ਜਿਹੇ ਐਸਐਚਓ ਨੂੰ ਜਿਹੜਾ ਕਿ ਥਾਣੇ ਦੇ ਵਿੱਚ ਨਿਯੁਕਤ ਨਾ ਕੀਤਾ ਜਾਵੇ ਜਿਹੜਾ ਚਾਰ ਚਾਰ ਪੰਜ ਪੰਜ ਦਿਨ ਛੇ ਸਿੱਧੇ ਲੋਕਾਂ ਨਹੀਂ ਆਂ ਚਾਹਤਾ ਨਹੀਂ ਸੁਣਦਾ ਲੋਕਾਂ ਦਾ ਮਸਲਾ ਹੈ ਅਸੀਂ ਅਰਗਲਾ ਵਿੱਚ ਕੁਝ ਕਰ ਨਹੀਂ ਸਕਦੇ ਸਮਝ ਕਿਹਦੀ ਗੱਲ ਫਰੈਂਡਸ ਹਾਲਕਾ ਇਹ ਤਾਂ ਮੈਂ ਦੂਰ ਖੜਾ ਦੋ ਉਹਦਾ ਫਰੈਂਡਸ਼ਿਪ ਕੇ ਮੋਂਦਾ ਕਰ ਲਾਂਗੇ ਠੀਕ ਆਪਾਂ ਫਰੈਂਡਸ ਅਸੀਂ ਤਾਂ ਬਲੋ ਦੇਖੋ ਸਾਰੇ ਪੁਲਿਸ ਸਾਡੇ ਨੂੰ ਕਹਿੰਦੇ ਆ ਨਹੀਂ ਤਾਂ ਤੁਸੀਂ ਕੱਲ ਅਜੇ ਵੇਖਿਆ ਹੀ ਆ ਹਾਂਜੀ ਵੀ ਤਾਂ ਕੱਲ ਵੇਖਿਆ ਮਾਨ ਸਾਹਿਬ ਨੇ ਕਾਰਵਾਈ ਕੀਤੀ ਆ ਹਾਂਜੀ ਵੀ ਇਹ ਲਿਸਟ ਸਾਰੀ ਦੇਖਿਆ ਨਾ ਕਿੰਨੇ ਵੱਡੇ ਬੰਦਿਆਂ ਤੇ ਕਾਰਵਾਈ ਕੀਤੀ ਆ ਸਾਡੇ ਲਈ ਪੰਜਾਬ ਦੀ ਪਬਲਿਕ ਪਹਿਲਾਂ ਪੰਜਾਬ ਦੀ ਜਨਤਾ ਦੀ ਸੇਵਾ ਕਰਨਾ ਸਾਡੀ ਡਿਊਟੀ ਆ ਇਸ ਡਿਊਟੀ ਦੇ ਵਿੱਚ ਜੇ ਕੋਈ ਬੰਦਾ ਜੇ ਕੋਈ ਅਫਸਰ ਕਿਹ ਤਰ੍ਹਾਂ ਦਾ ਕੋਈ ੜਕਾ ਬਣੂਗਾ ਨਹੀਂ ਕਰੂਗਾ ਤੇ ਸਭ ਨੂੰ ਦੇਖਣਾ ਚਾਹੀਦਾ ਕਿ ਬੀਤੇ ਕੱਲ ਕਿੱਦਾਂ ਦੀ ਕਾਰਵਾਈ ਹੋਈ ਮੁੱਖ ਮੰਤਰੀ ਨੇ ਕਿੱਦਾਂ ਦੀ ਕਾਰਵਾਈ ਕੀਤੀ ਐਸਐਸਓ ਤੋਂ ਬਹੁਤ ਛੋਟੀ ਜਿਹੀ ਚੀਜ਼ ਪੰਜਾਬ ਦੇ ਏਡੇ ਵੱਡੇ ਅਫਸਰ ਨੂੰ ਕੱਲ ਸਸਪੈਂਡ ਕਰ ਦਿੱਤਾ ਇਸੇ ਕਰਕੇ ਕੀਤਾ ਕਿ ਭਈ ਇਹ ਚੀਜ਼ ਬਰਦਾਸ਼ਤ ਨਹੀਂ ਹੋਊਗੀ ਨਾ ਕ腐ਸ਼ਨ ਬਰਦਾਸ਼ਤ ਹੋਊਗੀ ਨਾ ਲੋਕਾਂ ਦੀ ਇਹ ਮੰਗੇਲੀ ਜਿਹੜੀ ਆ ਜੇ ਤੁਸੀਂ ਲੋਕਾਂ ਪ੍ਰਤੀ ਰੇਲੀ ਕਰਦੇ ਹੋ ਨਾ ਅਸੀਂ ਉਹ ਚੀਜ਼ ਬਰਦਾਸ਼ਤ ਕਰਾਂਗੇ ਸੋ ਇਸ ਕਰਕੇ ਜਿਹੜਾ ਬਣਾਇਆ ਇਹਦੇ ਦੋਸ਼ੀ ਜਿਹੜੇ ਆ ਅੱਜ ਛਾਂਤ ਤੱਕ ਜਾਂ ਸਵੇਰ ਤੱਕ ਜਿਹੜਾ ਪੁਲਿਸ ਫੜ ਲੂਗੀ ਉਹਨਾਂ ਨੂੰ ਜੇਲ੍ਹਾਂ 'ਚ ਭੇਜਾਂਗੇ ਉਹਨਾਂ ਦੇ ਕਾਰਵਾਈ ਕਰਾਂਗੇ ਉਹਨਾਂ ਦੀ ਬਹੁਤ ਸਖਾ ਵਾਸਤੇ ਮੈਂ ਪੁਲਿਸ ਅਫਸਰ ਦੀ ਡਿਊਟੀ ਲਾਈ ਆ ਇਹਨਾਂ ਦਾ ਉਹ ਪੂਰਾ ਧਿਆਨ ਰੱਖਣਗੇ ਮੈਂ ਇਸੇ ਕਰਕੇ ਆ ਕਿ ਇਹ ਮੇਰੀ ਡਿਊਟੀ ਆ ਮੈਂ ਕੋਈ ਇਛਾਤ ਕਰਨੀ ਆ ਮੈਂ ਕੋਈ ਵੱਖਰਾ ਪੰਦੀ ਕਰਨ ਆਇਆ ਸਰਕਾਰ ਵੱਲੋਂ ਮੇਰੀ ਡਿਊਟੀ ਆ ਕਿ ਮੈਂ ਇਹਨਾਂ ਦੇ ਦੀ ਪ੍ਰਾਪਰਟੀਆਂ ਉਹਨਾਂ ਦੇ ਪਤਵਾਦਾਂ ਦੀ ਦੇਰੀ ਦੇਖਭਾਲ ਕਰਾਂ ਦੇ ਉਹਨਾਂ ਨੂੰ ਸੁਪਰਸੋ so ਮੈਂ ਆਪਣੀਆਂ ਭੈਣਾਂ ਨੂੰ ਦੋਵਾਂ ਨੂੰ ਇਹ ਵਿਸ਼ਵਾਸ ਦੋਣਾ ਮਾਤਾ ਨੂੰ ਵਿਸ਼ਵਾਸ ਦੋਣਾ ਕੱਢਿਓਗੇ ਤਾਡੇ ਨਾਲ ਪੰਜਾਬ ਦੇ ਮੁੱਖ ਮੰਤਰੀ ਸਦਾ ਭਗਵਾਨ ਸੇਵਾ ਮਾਨ ਦੀ ਸਰਕਾਰ ਤੁਹਾਡੇ ਨਾਲ ਚਟਾਨ ਦੀ ਤਲਾਹ ਖੜੀ ਤੁਸੀਂ ਕਬਦੋਣਾ ਨਹੀਂ ਠੀਕ ਹੈ ਹਾਂ